ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਖਦੇਵ ਸਿੰਘ, ਪ੍ਰਧਾਨ, ਸਾਬਕਾ ਸੈਨਿਕ ਵੈਲਫੇਅਰ ਕਮੇਟੀ ਪੰਜਾਬ। ਮਸਲਾ ਸਾਬਕਾ ਸੈਨਿਕ ਅੰਮ੍ਰਿਤਪਾਲ ਸਿੰਘ, ਜ਼ਿਲ੍ਹਾ ਅੰਮ੍ਰਿਤਸਰ, ਬਲਾਕ ਹਰਸ਼ਾ ਛੀਨਾ, ਪਿੰਡ ਬੱਗਾ ਖੁਰਦ ਦਾ, ਜੋ ਕਿ ਆਪ ਸਭ ਨੂੰ ਪਤਾ ਹੈ ਕਿ ਇੱਕ ਨਜਾਇਜ਼ ਧਿਰ ਵੱਲੋਂ ਨਜਾਇਜ਼ ਕਬਜ਼ਾ ਗਲੀ ਦੇ ਉੱਪਰ ਔਰ ਗੇਟ ਲਗਾ ਕੇ ਜੋ ਸਾਬਕਾ ਸੈਨਿਕ ਅੰਮ੍ਰਿਤਪਾਲ ਸਿੰਘ ਦਾ ਰਾਹ ਬੰਦ ਕੀਤਾ ਗਿਆ ਸੀ, ਉਹਦੇ ਤੇ ਮੈਂ ਤੁਹਾਨੂੰ ਕੁਝ ਵਿਚਾਰਾਂ ਦੇਣੀਆਂ ਨੇ ਕਿ ਸਾਰਿਆਂ ਦਾ ਧਿਆਨ ਹੈ ਕਿ ਪਤਾ ਲੱਗੇ ਕਿ ਉਸ ਗੇਟ ਦਾ ਬਣਿਆ ਕੀ, ਉਸ ਕਬਜ਼ੇ ਦਾ ਕੀ ਬਣਿਆ। ਸਭ ਤੋਂ ਪਹਿਲਾਂ ਤਾਂ ਮੈਂ ਪੂਰੇ ਪੰਜਾਬ ਦੀਆਂ ਸਾਬਕਾ ਸੈਨਿਕ ਜਥੇਬੰਦੀਆਂ ਨੂੰ, ਕਿਸਾਨ ਜਥੇਬੰਦੀਆਂ ਨੂੰ ਤੇ ਬਾਕੀ ਜਿੰਨੇ ਵੀ ਪੰਜਾਬ ਦੇ ਵੀਰ ਹੈ, ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਵੀਰੋ, ਇਹ ਮਸਲਾ ਕੋਈ ਆਮ ਨਹੀਂ, ਬਹੁਤ ਜ਼ਿਆਦਾ ਗੰਭੀਰ ਬਣ ਗਿਆ ਸੀ ਔਰ ਅਜੇ ਤੱਕ ਵੀ ਇਹ ਗੰਭੀਰ ਚੱਲ ਰਿਹਾ ਹੈ, ਜਿਹਦੇ ਵਿੱਚ ਸਿੱਧੇ ਤੌਰ ਤੇ ਪੰਜਾਬ ਸਰਕਾਰ ਦੇ ਆਮ ਪਾਰਟੀ ਦੇ ਬੰਦਿਆਂ ਵੱਲੋਂ ਸ਼ਹਿ ਦਿੱਤੀ ਜਾਵੇ ਔਰ ਪਿੰਡ ਦੀ ਪੰਚਾਇਤ ਵੱਲੋਂ ਨਜਾਇਜ਼ ਕਬਜ਼ਾ ਕਰਨ ਦੇ ਵਿੱਚ ਪੂਰੀ ਸ਼ਮੂਲੀਅਤ ਦਿੱਤੀ ਜਾਵੇ ਔਰ ਜਿਹਦੇ ਵਿੱਚ ਦੂਸਰੇ ਪਿੰਡ ਦੀ ਪੰਚਾਇਤ ਦਾ ਸਰਪੰਚ ਆ ਕੇ ਸਾਡੇ ਸਾਬਕਾ ਸੈਨਿਕ ਦੇ ਆਗੂਆਂ ਨੂੰ ਇਹ ਗੱਲ SHO ਦੀ ਮੌਜੂਦਗੀ ਦੇ ਵਿੱਚ ਕਹਿ ਦੇਵੇ ਕਿ ਤੁਸੀਂ ਕੌਣ ਹੁੰਦੇ ਹੋ ਇਸ ਗੇਟ ਨੂੰ ਹਟਾਉਣ ਵਾਲੇ, ਇਸ ਕਬਜ਼ੇ ਨੂੰ ਦੂਰ ਕਰਨ ਵਾਲੇ, ਇਹ ਤਾਂ ਗੇਟ ਅਸੀਂ ਖੁਦ ਲਵਾਇਆ ਏ। ਔਰ ਚੌਥਾ ਪਰਿਵਾਰ ਵੱਲੋਂ ਇਹ ਗੱਲ ਕਹੀ ਜਾਵੇ ਕਿ ਜਿਹੜਾ ਇਸ ਗੇਟ ਨੂੰ ਹੱਥ ਲਗਾਏਗਾ, ਉਹਦੇ ਗੁੱਟ ਵੱਢ ਦਿਆਂਗੇ। ਇਸ ਤੋਂ ਜ਼ਿਆਦਾ ਇਹ ਮਸਲਾ ਗੰਭੀਰ ਕੀ ਹੋ ਸਕਦਾ ਹੈ, ਇਹ ਤੁਸੀਂ ਸਮਝ ਸਕਦੇ ਹੋ, ਕਿਉਂਕਿ ਇੱਥੋਂ ਕਲੀਅਰ ਆ ਕਿ ਇਹਦੇ ਪਿੱਛੇ ਛਤਰ ਛਾਇਆ ਜਿਹੜੀ ਉਹ ਪੰਜਾਬ ਸਰਕਾਰ ਦੀ ਹੈ। ਸੋ ਮੈਂ ਤੁਹਾਨੂੰ ਦੱਸਣਾ ਇਹ ਚਾਹੁੰਦਾ ਹਾਂ ਕਿ ਜਿਸ ਦਿਨ ਦਾ ਜਦੋਂ ਸਾਡੀ ਇਹ ਕਾਰਵਾਈ ਇੰਨੀ ਕਰਨ ਦੇ ਬਾਵਜੂਦ ਵੀ ਅਸੀਂ ਕਾਮਯਾਬ ਨਹੀਂ ਹੋਏ, ਤਾਂ ਅਸੀਂ ਮਜਬੂਰ ਹੋ ਕੇ 5 ਸਤੰਬਰ 2024 ਨੂੰ ਧਰਨਾ ਲਗਾਇਆ ਸੀ ਆਪ ਸਭ ਦੇ ਸਹਿਯੋਗ ਦੇ ਨਾਲ। ਏਅਰਪੋਰਟ ਹਰਸ਼ਾ ਛੀਨਾ ਚੌਂਕ ਦੇ ਵਿੱਚ ਰੋਡ ਜਾਮ ਕੀਤਾ ਗਿਆ ਸੀ। ਉਸ ਦਿਨ ਹੀ BDPO ਵੱਲੋਂ ਮਜਬੂਰ ਹੋ ਕੇ ਇੱਕ ਚਿੱਠੀ ਦਿੱਤੀ ਸੀ DDPO ਸਾਹਿਬ ਨੂੰ ਔਰ ਇਹਦੇ 'ਚ ਮੰਨਿਆ ਸੀ ਕਿ ਇਹ ਗਲੀ ਪਿਛਲੇ 60 ਸਾਲ ਤੋਂ ਹੈ, ਇਹਦੇ ਤੇ ਨਜਾਇਜ਼ ਕਬਜ਼ਾ ਕੀਤਾ ਗਿਆ ਗਲੀ ਦੇ ਉੱਪਰ ਔਰ ਨਜਾਇਜ਼ ਗੇਟ ਲਗਾਇਆ ਗਿਆ ਹੈ। ਉਹਦੇ ਤੁਰੰਤ ਸਾਨੂੰ ਕਿਰਪਾ ਕਰਕੇ ਪੁਲਿਸ ਪ੍ਰਸ਼ਾਸਨ ਦੀ ਪ੍ਰੋਟੈਕਸ਼ਨ ਦਿੱਤੀ ਜਾਵੇ ਤਾਂ ਕਿ ਅਸੀਂ ਗੇਟ ਨੂੰ ਹਟਾ ਸਕੀਏ। ਉਹਦੇ ਤੇ ਕਾਰਵਾਈ ਕਰਦੇ ਹਾਂ, ਉਸੇ ਦਿਨ ਹੀ ਉਹ ਜਿਹੜੀ ਚਿੱਠੀ ਸੀ ਉਹ ਮਾਨਯੋਗ DDPO ਸਾਹਿਬ ਕੋਲ ਪਹੁੰਚ ਗਈ ਸੀ ਔਰ DDPO ਸਾਹਿਬ ਦੇ ਸੰਪਰਕ ਦੇ ਵਿੱਚ ਮੈਂ ਲਗਾਤਾਰ ਰਿਹਾ ਔਰ ਉਹਨਾਂ ਨੂੰ ਪੁੱਛਣ ਤੇ ਉਹਨਾਂ ਦੱਸਿਆ ਕਿ ਅਸੀਂ ਤੁਰੰਤ ਕਾਰਵਾਈ ਜਿਹੜੀ ਉਹ ਕਰ ਦਿੱਤੀ ਆ। ਮਾਨਯੋਗ ਜ਼ਿਲ੍ਹਾ ਮੈਜਿਸਟਰੇਟ ਸਾਹਿਬ ਨੂੰ ਅਸੀਂ ਜਿਹੜੀ ਚਿੱਠੀ ਉਹ ਫਾਰਵਰਡ ਕਰ ਦਿੱਤੀ ਬਣਾ ਕੇ। ਔਰ ਇੱਥੇ ਮੈਂ ਦੱਸਣਾ ਚਾਹੁੰਦਾ ਕਿ ਮਾਨਯੋਗ ਜ਼ਿਲ੍ਹਾ ਮੈਜਿਸਟਰੇਟ ਵੱਲੋਂ ਜੋ ਚਿੱਠੀ ਨੂੰ ਤਿਆਰ ਕਰਕੇ ਲਿਖ ਦਿੱਤਾ ਐਸਐਸਪੀ ਅੰਮ੍ਰਿਤਸਰ ਨੂੰ, ਦਿਹਾਤੀ ਨੂੰ, ਕਿ ਇਹਨਾਂ ਨੂੰ ਪ੍ਰੋਟੈਕਸ਼ਨ ਦਿੱਤੀ ਜਾਵੇ। ਔਰ ਉਹ ਜਿਹੜੀ ਚਿੱਠੀ ਹੈ ਉਹ 11/9/2024 ਨੂੰ ਡੀਡੀਪੀਓ ਸਾਹਿਬ ਕੋਲ ਪਹੁੰਚ ਗਈ ਔਰ 13/9/2024 ਨੂੰ ਮੇਰੇ ਵੱਲੋਂ ਔਰ ਕਮੇਟੀ ਵੱਲੋਂ ਜੋ ਕਾਰਵਾਈ ਕੀਤੀ ਗਈ, ਉੱਥੇ ਹਾਜ਼ਰ ਹੋ ਕੇ ਪਰਿਵਾਰ ਨੂੰ ਉੱਥੇ ਪਹੁੰਚਾ ਕੇ ਮੌਕੇ 'ਤੇ ਹੀ ਉਹ ਚਿੱਠੀ ਨੂੰ ਜੋ ਕਵਰਿੰਗ ਲੈਟਰ ਉਹਨਾਂ ਦੇਣਾ ਸੀ ਬਣਾ ਕੇ ਔਰ ਆਨਲਾਈਨ ਜੋ ਮੇਲ ਕੀਤੀ ਆ ਬੀਡੀਪੀਓ ਹਰਸ਼ਾ ਛੀਨਾ ਨੂੰ, ਉਹ ਜਿਹੜੀ ਵੀ ਚਿੱਠੀ ਆਪਣੀ ਮਾਨਯੋਗ ਮੈਜਿਸਟਰੇਟ ਸਾਹਿਬ ਵੱਲੋਂ ਆਈ ਸੀ। ਇੱਥੇ ਮੈਂ ਕਹੂੰਗਾ ਕਿ ਮਸਲਾ ਤਕਰੀਬਨ 95% ਜਿਹੜਾ ਅਸੀਂ ਇਹ ਜਿੱਤ ਚੁੱਕੇ ਆ ਇਸ ਸੰਘਰਸ਼ ਨੂੰ। ਪਰ ਇੱਕ ਗੱਲ ਬੜੀ ਦੁੱਖ ਦੀ ਆ ਕਿ ਜਦੋਂ ਮੈਂ ਪਰਿਵਾਰ ਵੱਲੋਂ ਫੋਨ ਕਰਵਾਇਆ ਬੀਡੀਪੀਓ ਹਰਸ਼ਾ ਛੀਨਾ ਨੂੰ, ਔਰ ਬੀਡੀਪੀਓ ਹਰਸ਼ਾ ਛੀਨਾ ਦਾ ਜੋ ਵਰਤਾਓ ਸੀ ਉਹ ਬਿਲਕੁਲ ਜਿਹੜਾ ਨਵਾਂ ਬਦਲ ਕੇ, ਕਿਉਂਕਿ ਇਹ ਹਰ ਨਵੇਂ ਦਿਨ 2 ਦਿਨ ਪਹਿਲਾਂ ਹੀ ਉਹਨਾਂ ਨੇ ਬੀਡੀਪੀਓ ਨੂੰ ਬਦਲੀ ਕੀਤੀ ਆ। ਇਹ ਸਰਕਾਰ ਕਦੀ ਐਸਐਚਓ ਨੂੰ ਬਦਲ ਦਿੰਦੀ ਆ, ਕਦੀ ਬੀਡੀਪੀਓ ਨੂੰ ਬਦਲ ਦਿੰਦੀ ਆ। ਔਰ ਉਸ ਬੀਡੀਪੀਓ ਦਾ ਇਹ ਬੇਹੁਦਾ ਜਵਾਬ ਜਿਹੜਾ ਸੀ ਉਹ ਸੁਣ ਕੇ ਤੁਸੀਂ ਹੈਰਾਨ ਹੋਵੋਗੇ। ਉਹ ਕਹਿੰਦਾ ਜੀ ਤੁਸੀਂ ਇਹ ਖੁਦ, ਜਦੋਂ ਉਹਨਾਂ ਵੱਲੋਂ ਪੁੱਛਿਆ ਗਿਆ ਕਿ ਤੁਸੀਂ ਕੀ ਕਾਰਵਾਈ ਕਰ ਰਹੇ ਹੋ, ਔਰ ਬੀਡੀਪੀਓ ਅੱਗੋਂ ਜਵਾਬ ਦੇ ਰਿਹਾ ਕਿ ਖੁਦ ਤੁਹਾਡੀ ਸਹਿਮਤੀ ਦੇ ਨਾਲ ਗੇਟ ਲੱਗਾ। ਮੈਂ ਇੱਥੇ ਬੀਡੀਪੀਓ ਸਾਹਿਬ ਨੂੰ ਇਹ ਸਵਾਲ ਕਰਦਾ, ਅੱਜ ਮੈਂ ਵੀਡੀਓ 'ਤੇ ਕਰ ਰਿਹਾ, ਕੱਲ੍ਹ ਨੂੰ ਮੈਂ ਉਹਨਾਂ ਦੇ ਨਾਲ ਬਾਈ ਫੇਸ ਜਾਂ ਫੋਨ 'ਤੇ ਗੱਲ ਕਰਾਂਗਾ। ਮੈਂ ਉਹਨੂੰ ਪੁੱਛਦਾ ਕਿ ਤੁਹਾਡੇ ਗੇਟ ਦੇ ਮੂਹਰੇ ਮੈਂ ਜਾਂ ਕੋਈ ਹੋਰ ਬੰਦਾ ਗੇਟ ਲਗਾ ਦੇ ਤਾਂ ਤੁਸੀਂ ਸਹਿਮਤੀ ਦਿਓਗੇ? ਇੱਦਾਂ ਦੇ ਬੇਤੁਕੇ, ਬੇਹਯਾ ਔਰ ਬੇਸ਼ਰਮੀ ਵਾਲੇ ਜਿਹੜੇ ਤੁਸੀਂ ਇੱਕ ਅਹੁਦੇ 'ਤੇ ਬੈਠ ਕੇ, ਏਡੇ ਅਫਸਰ ਅਹੁਦੇ 'ਤੇ ਬੈਠ ਕੇ ਤੁਸੀਂ ਇੱਦਾਂ ਦੇ ਜਵਾਬ ਦੇ ਰਹੇ ਹੋ ਜਿਹੜੇ ਤੁਹਾਨੂੰ ਸ਼ੋਭਦੇ ਨਹੀਂ ਹੈ। ਸੋ ਇਹੋ ਜਿਹੇ ਬਿਆਨਾਂ ਤੋਂ ਪਤਾ ਲੱਗਦਾ ਕਿ ਇਹਨਾਂ ਦੀਆਂ ਨੀਤੀਆਂ, ਇਹਨਾਂ ਦੀ ਸੋਚ ਜਿਹੜੀ ਇਹ ਨਿਆਂ ਦੇਣ ਵਾਲੇ ਪਾਸੇ ਨਹੀਂ ਜਾਂਦੀ, ਵੱਧ ਤੋਂ ਵੱਧ ਖਰਾਬ ਕਰਨਾ ਚਾਹੁੰਦੀ ਆ। ਇਹਨਾਂ ਨੂੰ ਪਿੱਛੋਂ ਛਤਰ ਛਾਇਆ ਕਿਹਦੀ ਉਹ ਤੁਸੀਂ ਚੰਗੀ ਤਰ੍ਹਾਂ ਸਮਝ ਸਕਦੇ ਹੋ। ਮੈਂ ਪਹਿਲੇ ਦਿਨ ਹੀ ਇਹ ਗੱਲ ਕਹੀ ਸੀ ਕਿ ਜੇ ਸਾਡਾ ਸਾਬਕਾ ਸੈਨਿਕ ਅੰਮ੍ਰਿਤਪਾਲ ਸਿੰਘ ਸੱਚਾ ਏ ਤੇ ਸਾਡੀ ਇਹ ਗਰਦਨ 'ਤੇ ਕੱਟ ਸਕਦੀ ਹੈ, ਪਰ ਇਹਨੂੰ ਨਿਆਂ ਦਿਵਾਉਣ ਦੇ ਵਿੱਚ ਆਖਰੀ ਦਮ ਤੱਕ ਅਸੀਂ ਪਿੱਛੇ ਨਹੀਂ ਹਟਾਂਗੇ, ਜਿਹੜੀ ਕਿ ਸਾਡੀ ਜੰਗ ਲਗਾਤਾਰ ਜਾਰੀ ਆ ਔਰ ਇਸ ਜੰਗ ਨੂੰ ਉਦੋਂ ਤੱਕ ਜਾਰੀ ਰੱਖਾਂਗੇ ਜਦੋਂ ਤੱਕ ਇਹ ਗੇਟ ਉੱਥੋਂ ਉਤਰ ਨਹੀਂ ਜਾਂਦਾ। ਔਰ ਜਦ ਇਹ ਗੇਟ ਉਤਰ ਜਾਂਦਾ ਹੈ ਉਸ ਤੋਂ ਬਾਅਦ ਮੈਂ ਤੁਹਾਡੇ ਰੂਬਰੂ ਫਿਰ ਇੱਕ ਵਾਰੀ ਹੋਵਾਂਗਾ। ਹੁਣ ਮੈਂ ਪੂਰੀਆਂ ਸਾਬਕਾ ਸੈਨਿਕ ਜਥੇਬੰਦੀਆਂ ਨੂੰ ਔਰ ਕਿਸਾਨ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਜੇ ਇਹ ਸਾਨੂੰ ਇਸ ਤੋਂ ਅੱਗੇ ਖਰਾਬ ਕਰਨਗੇ ਤਾਂ ਫਿਰ ਅੱਗੇ ਆਪਾਂ ਕੋਈ ਹੋਰ ਰਣਨੀਤੀ ਤਿਆਰ ਕਰਾਂਗੇ। ਮੈਨੂੰ ਉਮੀਦ ਆ ਕਿ ਉਹ ਜਿਹੜੀ ਪੁਲਿਸ ਪ੍ਰੋਟੈਕਸ਼ਨ ਦੇਣਗੇ, ਕਿਉਂਕਿ ਹੁਣ ਸਾਰੀ ਤੁਰੰਤ ਕਾਰਵਾਈਆਂ, ਸਾਰੀਆਂ ਹੀ ਟੋਟਲੀ ਕਾਰਵਾਈਆਂ ਹੋ ਚੁੱਕੀਆਂ ਏ। ਇਸ ਦੇ ਅੱਗੇ ਵੀ ਜੋ ਖਰਾਬ ਕਰਦੇ ਤੇ ਫਿਰ ਅੱਗੇ ਉਹਦੀ ਜੋ ਕਾਰਵਾਈ ਸੋਚੀ ਜਾਏਗੀ ਤੇ ਕੀ ਕਾਰਵਾਈ ਕੀਤੀ ਜਾਣੀ ਆ। ਸੋ ਮੈਂ ਅਖੀਰ ਦੇ ਵਿੱਚ ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ ਕਿਸੇ ਵੀ ਸੈਨਿਕ ਦੇ ਉੱਪਰ ਕਿਸੇ ਵੀ ਆਦਮੀ ਦੇ ਉੱਪਰ ਵੀ ਕੋਈ ਸਰਕਾਰ ਅਨਿਆਂ ਕਰਦੀ ਹੈ ਤੇ ਸਾਡਾ ਸਭ ਦਾ ਫਰਜ਼ ਬਣਦਾ ਹੈ ਕਿ ਅਸੀਂ ਉਹਦਾ ਮਿਲ ਕੇ ਸਹਿਯੋਗ ਦਈਏ, ਉਹਦਾ ਸਾਥ ਦਈਏ, ਤਾਂ ਕਿ ਇਹ ਜਿਹੜੀਆਂ ਸਰਕਾਰਾਂ ਦੀਆਂ ਵਧੀਕੀਆਂ ਨੇ, ਜੋ ਸਾਡੇ ਨਾਲ ਧੱਕਾ ਕਰਦੀਆਂ, ਉਹਦੇ 'ਤੇ ਅਸੀਂ ਰੋਕ ਲਾ ਸਕੀਏ। ਪੂਰੇ ਪੰਜਾਬ ਦੇ ਹਾਲਾਤ ਇੰਨੇ ਜੋ ਬੁਰੇ ਬਣ ਚੁੱਕੇ ਨੇ, ਬੁਰੇ ਹਾਲ ਹੋ ਚੁੱਕਿਆ ਹੈ ਕਿ ਪਿੰਡ ਪਿੰਡ ਦੇ ਵਿੱਚ, ਕਸਬਿਆਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਲਗਾਤਾਰ ਗੋਲੀਆਂ ਚੱਲ ਰਹੀਆਂ ਹੈ, ਕਤਲ ਹੋ ਰਹੇ ਨੇ ਸ਼ਰੇਆਮ। ਤੇ ਇਸ ਤੋਂ ਇਲਾਵਾ ਸਰਕਾਰ, ਸੀਐਮ ਸਾਹਿਬ ਨੂੰ ਮੈਂ ਸਵਾਲ ਕਰਦਾ ਕਿ ਇੱਕ ਪਾਸੇ ਤਾਂ ਤੁਸੀਂ ਲੋਕਾਂ ਦੇ ਨਜਾਇਜ਼ ਕੀਤੇ ਹੋਏ ਕਬਜ਼ਿਆਂ ਨੂੰ ਛੁਡਾਉਣ ਦੀ ਗੱਲ ਕਰਦੇ ਹੋ, ਪਰ ਇੱਥੇ ਤੁਹਾਡੇ ਕੋਲ ਕੋਈ ਜਵਾਬ ਹੈ? ਤੁਸੀਂ ਮੈਨੂੰ ਜਵਾਬ ਦਿਓ ਕਿ ਨਜਾਇਜ਼ ਆਪਣੇ ਚਹੇਤਿਆਂ ਨੂੰ ਇੱਕ ਸਰਕਾਰੀ ਗਲੀ ਤੇ ਕਬਜ਼ਾ ਕਰਵਾ ਕੇ ਉਹਨਾਂ ਦੇ ਘਰ ਦਾ ਇੱਕ ਗਲੀ ਨੂੰ ਹਿੱਸਾ ਬਣਾ ਰਹੇ ਹੋ, ਇੱਥੇ ਤੁਹਾਡਾ ਕੀ ਜਵਾਬ ਹੈ? ਸੋ ਤੁਹਾਡੇ ਕੋਲ ਕੋਈ ਜਵਾਬ ਨਹੀਂ ਆ। ਮੈਂ ਜਵਾਬ ਦੇਣਾ ਹੈ ਕਿ ਤੁਹਾਡੀ ਸਰਕਾਰ ਬਿਲਕੁਲ ਨਾਕਾਮ ਹੋ ਚੁੱਕੀ ਆ, ਫੇਲ ਹੋ ਚੁੱਕੀ ਆ। ਤੁਹਾਡੀ ਸਰਕਾਰ ਦੇ ਐਮਐਲਏ, ਤੁਹਾਡੀ ਸਰਕਾਰ ਦੇ ਮੰਤਰੀ ਇਸ ਪੰਜਾਬ ਨੂੰ ਚਲਾਉਣ ਦੇ ਕਾਬਿਲ ਹੀ ਨਹੀਂ। ਇਹ 'ਚ ਕੋਈ ਦੋ ਰਾਇ ਨਹੀਂ ਆ ਜੋ ਪੰਜਾਬ ਦੇ ਹਾਲਾਤ ਬਣ ਚੁੱਕੇ ਆ। ਅਖੀਰ ਦੇ ਵਿੱਚ ਮੈਂ ਪੂਰੀਆਂ ਸਾਬਕਾ ਸੈਨਿਕ ਜਥੇਬੰਦੀਆਂ ਨੂੰ, ਕਿਸਾਨ ਜਥੇਬੰਦੀਆਂ ਨੂੰ ਅਪੀਲ ਕਰੂੰਗਾ ਕਿ ਆਪਾਂ ਸਾਰੇ ਇਕਮੁੱਠ ਹੋ ਕੇ ਜਿੱਥੇ ਵੀ ਸਰਕਾਰ ਵਧੀਕੀ ਕਰਦੀ ਆ, ਉਹਦਾ ਮੂੰਹ ਤੋੜ ਜਵਾਬ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਤੁਹਾਡੇ ਸਾਹਮਣੇ ਸਾਬਕਾ ਸੈਨਿਕ ਵੈਲਫੇਅਰ ਕਮੇਟੀ ਦੇ ਸੂਬਾ ਪ੍ਰਧਾਨ ਸੁਖਦੇਵ ਸਿੰਘ ਨੇ ਆਪਣੇ ਜੋ ਕੇਸ ਅੰਮ੍ਰਿਤਪਾਲ ਦਾ ਚੱਲ ਰਿਹਾ ਸੀ ਤੇ ਚੱਲਦਾ ਪਿਆ ਹੈ ਹਾਲੇ ਤੱਕ, ਉਹਦੇ ਬਾਰੇ ਪ੍ਰੋਪਰ ਜਾਣਕਾਰੀ ਦਿੱਤੀ ਹੈ ਤੇ ਅੱਗੇ ਜੋ ਉਹਦਾ ਹੱਲ ਹੁੰਦਾ ਹੈ ਜਾਂ ਕੋਈ ਫੈਸਲਾ ਹੁੰਦਾ ਕਿਸੇ ਚੀਜ਼ ਦਾ, ਤੇ ਉਹਦੇ ਬਾਰੇ ਪ੍ਰੋਪਰ ਤੁਹਾਨੂੰ ਨਾਲੋਂ ਨਾਲ ਜਾਣਕਾਰੀ ਦਿੱਤੀ ਜਾਏਗੀ। ਤੇ ਆਪਣਾ ਸਾਬਕਾ ਸੈਨਿਕ ਵੈਲਫੇਅਰ ਕਮੇਟੀ ਪੰਜਾਬ ਦਾ ਚੈਨਲ, YouTube channel, media incharge Paramjit Singh.